ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ ਸਾਡੀ ਚੈਨਲ Sadi Mehak ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਜੀ ਨਵੇਂ ਸਾਲ ਤੇ ਦਰਬਾਰ ਸਾਹਿਬ ਆਏ ਸੀਗੇ ਤੇ ਸੋਚਿਆ ਨਾਲ ਤੁਹਾਨੂੰ ਵੀ ਦਰਸ਼ਨ ਕਰਾ ਦਈਏ। ਇਹ ਵੀਡੀਓ ਲੇਟ ਪੈਣੀ ਆ ਕਿਉਂਕਿ ਅਸੀਂ ਦੋ ਦਿਨ ਲੇਟ ਆਏ ਹੈਗੇ, ਕਿਉਂਕਿ ਸੈਟਰਡੇ ਨੂੰ ਅਸੀਂ ਸ਼ਹੀਦਾਂ ਸਾਹਿਬ ਆਉਣੇ ਹੁੰਦੇ ਹੈਗੇ ਤੇ ਨਾਲੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਵੀ ਦਰਸ਼ਨ ਕਰਨੇ ਹੈਗੇ ਤੇ ਸੰਗਤਾਂ ਚੁਪਹਿਰਾ ਸਾਹਿਬ ਕੱਟਦੀਆਂ ਨੇ ਬੜੇ ਪ੍ਰੇਮ ਦੇ ਨਾਲ। ਤੇ ਪਹਿਲਾਂ ਆਪਾਂ ਦਰਬਾਰ ਸਾਹਿਬ ਚੱਲੇ ਆਂਗੇ ਤੇ ਉੱਥੇ ਜਾ ਕੇ ਦਰਸ਼ਨ ਇਸ਼ਨਾਨ ਕਰਦੇ ਆਂਗੇ ਤੇ ਤੁਹਾਨੂੰ ਵੀ ਆਪਾਂ ਦਰਸ਼ਨ ਕਰਾਵਾਂਗੇ। ਤੇ ਸਾਰੀ ਸੰਗਤ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਤੇ ਉਮੀਦ ਕਰਦੇ ਹਾਂ, ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਸਾਰਿਆਂ ਲਈ ਇਹ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ, ਚੰਗੀ ਸਿਹਤ ਹੋਵੇ ਸਾਰਿਆਂ ਦੀ ਤੇ ਵਧੀਆ ਸਾਰਿਆਂ ਦਾ ਜਿਹੜਾ ਦੋ ਹਜ਼ਾਰ ਛੱਬੀ ਆ ਉਹ ਲੰਘੇ। ਤੇ ਬਾਕੀ ਆਪਾਂ ਗੱਲਾਂ ਬਾਤਾਂ ਫੇਰ ਕਰਾਂਗੇ ਤੇ ਆਪਾਂ ਚੱਲਦੇ ਹਾਂ।
ਆਪੇ ਆਪ
ਤੇ ਜੀ ਆਪਾਂ ਦਰਬਾਰ ਸਾਹਿਬ ਦਰਸ਼ਨ ਕੀਤੇ, ਮਹਾਰਾਜ ਦੀ ਬੜੀ ਕਿਰਪਾ ਸੀਗੀ, ਇੰਨੇ ਜ਼ਿਆਦਾ ਵਧੀਆ ਦਰਸ਼ਨ ਹੋਏ, ਇੰਨਾ ਜ਼ਿਆਦਾ ਆਨੰਦ ਆਇਆ ਤੇ ਮਤਲਬ ਵੀ ਇੰਨਾ ਜ਼ਿਆਦਾ ਰੂਹ ਨੂੰ ਸਕੂਨ ਆਇਆ, ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਦਰਬਾਰ ਸਾਹਿਬ ਦਾ ਵੀ ਇੱਕ ਵੱਖਰਾ ਹੀ ਆਨੰਦ ਆ, ਵੱਖਰਾ ਹੀ ਮਤਲਬ ਉੱਥੇ ਇੱਕ ਸਕੂਨ ਮਿਲਦਾ ਆ ਜਿਹੜਾ ਉਹ ਦਰਬਾਰ ਸਾਹਿਬ ਜਾ ਕੇ ਹੀ ਦੱਸਿਆ ਜਾਂ ਮੰਨਿਆ ਜਾ ਸਕਦਾ ਆ। ਤੇ ਕੁਛ ਰਾਤ ਦਾ ਜਦੋਂ ਟਾਈਮ ਹੁੰਦਾ ਆ ਤਾਂ ਉਦੋਂ ਸ਼ਾਂਤੀ ਹੁੰਦੀ ਆ ਤੇ ਉਦੋਂ ਹੋਰ ਵੀ ਜ਼ਿਆਦਾ ਆਨੰਦ ਆਉਂਦਾ ਆ, ਪਰ ਠੰਡ ਵੀ ਕਾਫੀ ਜ਼ਿਆਦਾ ਸੀਗੀ, ਤਾਂ ਕਰਕੇ ਜਦੋਂ ਅਸੀਂ ਅਸੀਂ ਦਰਬਾਰ ਸਾਹਿਬ ਵੀ ਕਾਫੀ ਟਾਈਮ ਰਹੇ ਤੇ ਜਦੋਂ ਨੂੰ ਅਸੀਂ ਸ਼ਹੀਦਾਂ ਸਾਹਿਬ ਵਾਪਸ ਆਏ ਤਾਂ ਉਦੋਂ ਨੂੰ ਚੁਪਹਿਰਾ ਸਾਹਿਬ ਦੀ ਸਮਾਪਤੀ ਹੋ ਗਈ ਸੀਗੀ ਤੇ ਇਸ ਕਰਕੇ ਉੱਥੇ ਚੁਪਹਿਰਾ ਸਾਹਿਬ ਦੀ ਵੀਡੀਓ ਇਸ ਵਾਰ ਸਾਡੇ ਤੋਂ ਬਣਾਈ ਨਹੀਂ ਗਈ। ਨੈਕਸਟ ਟਾਈਮ ਅਸੀਂ ਕੋਸ਼ਿਸ਼ ਕਰਾਂਗੇ। ਤੇ ਆਨੰਦ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਆਇਆ ਤੇ ਕੁਛ ਠੰਡ ਹੋਣ ਕਰਕੇ ਸਿਹਤ ਵੀ ਥੋੜ੍ਹੀ ਖਰਾਬ ਹੋ ਗਈ ਸੀਗੀ ਤੇ ਇਸ ਕਰਕੇ ਬਹੁਤੀ ਉਦੋਂ ਵੀਡੀਓ ਬਣਾ ਨਹੀਂ ਸਕੇ। ਤੇ ਬਾਕੀ ਆਪਾਂ ਗੱਲਬਾਤ ਕਰਨੀ ਸੀਗੀ, ਦੋ ਹਜ਼ਾਰ ਜਿਹੜਾ ਪੱਚੀ ਆ ਉਹ ਬੀਤ ਗਿਆ, ਕਾਫੀ ਤਰ੍ਹਾਂ ਦੀਆਂ ਯਾਦਾਂ ਜਿਹੜੀਆਂ ਛੱਡ ਕੇ ਗਿਆ ਆ ਤੇ ਕਾਫੀ ਚੰਗਾ ਮਾੜਾ ਜਿਹੜਾ ਐਕਸਪੀਰੀਅੰਸ ਆ ਉਹ ਸਾਲ ਦੇ ਵਿੱਚ ਰਿਹਾ। ਤੇ ਮੇਰੇ ਲਈ ਇਹ ਜਿਹੜਾ ਸਾਲ ਸੀਗਾ ਦੋ ਹਜ਼ਾਰ ਪੱਚੀ ਦਾ, ਉਹ ਜਨਵਰੀ ਤੋਂ ਲੈ ਕੇ ਹੀ ਕਾਫੀ ਟਫ ਰਿਹਾ। ਕੁਛ ਨਾ ਕੁਛ ਮੇਰੀ ਸਿਹਤ ਨੂੰ ਲੈ ਕੇ ਮੈਂ ਬਹੁਤ ਕੁਛ ਸਟਰਗਲ ਕੀਤਾ, ਬਹੁਤ ਮੇਰੀ ਲਾਈਫ ਮਤਲਬ ਹਾਰਡ ਰਹੀ ਹੈ ਦੋ ਹਜ਼ਾਰ ਪੱਚੀ ਦੇ ਵਿੱਚ।
ਤੇ ਪਰ ਮੈਂ ਫਿਰ ਵੀ ਮਹਾਰਾਜ ਦਾ ਸ਼ੁਕਰ ਕਰਦੀ ਹਾਂ, ਜੋ ਵੀ ਹੋਇਆ, ਜਿੱਦਾਂ ਵੀ ਹੋਇਆ, ਸਾਰਾ ਕੁਛ ਗੁਰੂ ਸਾਹਿਬ ਦੇ ਭਾਣੇ ਦੇ ਵਿੱਚ ਸੀ। ਤੇ ਕਈ ਵਾਰ ਮਤਲਬ ਵੀ ਬਹੁਤ ਚੀਜ਼ਾਂ ਤੁਸੀਂ ਸੋਚੀਆਂ ਨਹੀਂ ਹੁੰਦੀਆਂ ਜੋ ਤੁਹਾਡੇ ਨਾਲ ਹੋ ਜਾਂਦੀਆਂ ਨੇ, ਤੇ ਬਹੁਤ ਜਿਹੜੇ ਸੱਚ ਹੁੰਦੇ ਆ ਜ਼ਿੰਦਗੀ ਦੇ ਉਹ ਤੁਹਾਡੇ ਸਾਹਮਣੇ ਆਉਂਦੇ ਹੈਗੇ। ਤੁਸੀਂ ਨ- ਮਤਲਬ ਨਾਦਾਨ ਬਣ ਕੇ ਜ਼ਿੰਦਗੀ ਜਿਉ ਰਹੇ ਹੁੰਦੇ ਆ ਤੇ ਤੁਸੀਂ ਤੁਹਾਨੂੰ ਲੱਗਦਾ ਹੁੰਦਾ ਕਿ ਤੁਹਾਡੇ ਸਾਰੇ ਹੀ ਆਪਣੇ ਹੈਗੇ, ਤੇ ਤੁਸੀਂ ਲੋਕਾਂ ਦੇ ਹਿਸਾਬ ਨਾਲ ਜ਼ਿੰਦਗੀ ਜਿਉਣੀ ਪਸੰਦ ਕਰਦੇ ਹੁੰਦੇ ਆ ਤੇ ਲੋਕਾਂ ਦੇ ਲਈ ਜ਼ਿੰਦਗੀ ਜਿਉਣੀ ਪਸੰਦ ਕਰਦੇ ਹੁੰਦੇ ਆ। ਤੇ ਟਾਈਮ ਦੇ ਨਾਲ, ਵਕਤ ਦੇ ਨਾਲ ਤੁਹਾਨੂੰ ਕਦੇ ਨਾ ਕਦੇ ਉਹ ਟਾਈਮ ਜ਼ਰੂਰ ਆਉਂਦਾ ਆ ਜਦੋਂ ਤੁਹਾਨੂੰ ਇਹ ਅਹਿਸਾਸ ਹੁੰਦਾ ਆ ਕਿ ਇੱਥੇ ਗੁਰੂ ਸਾਹਿਬ ਤੋਂ ਬਿਨਾਂ ਕੋਈ ਵੀ ਆਪਣਾ ਨਹੀਂ ਹੈਗਾ। ਤੇ ਗੁਰੂ ਸਾਹਿਬ ਦੀ ਓਟ ਆਸਰੇ ਦੇ ਨਾਲ ਹੀ ਜੇ ਤੁਸੀਂ ਜ਼ਿੰਦਗੀ ਜਿਉਂਗੇ, ਜੇ ਗੁਰੂ ਸਾਹਿਬ ਦਾ ਆਸਰਾ ਰੱਖ ਕੇ ਜੇ ਆਪਾਂ ਜ਼ਿੰਦਗੀ ਜਿਉਂਦੇ ਹਾਂ ਤਾਂ ਉਹ ਬੈਟਰ ਮਤਲਬ ਹੁੰਦੀ ਹੈਗੀ, ਉਹ ਲਾਈਫ ਗੁੱਡ ਹੁੰਦੀ ਹੈਗੀ। ਤੇ ਇਹ ਮਤਲਬ ਮੇਰੇ ਡਿਪਰੈਸ਼ਨ ਦੇ ਵਿੱਚ ਜਾਣ ਦੇ ਵੀ ਇਹੀ ਕਾਰਨ ਸੀਗੇ ਕਿ ਮੈਂ ਲੋਕਾਂ ਤੋਂ ਜ਼ਿਆਦਾ ਉਮੀਦਾਂ ਰੱਖੀਆਂ ਸੀਗੀਆਂ, ਮੈਂ ਉਹਨਾਂ ਦੇ ਹਿਸਾਬ 'ਤੇ ਆਪਣੇ ਆਪ ਨੂੰ, ਮੈਨੂੰ ਲੱਗਦਾ ਹੁੰਦਾ ਸੀ ਕਿ ਸਭ ਕੁਛ ਦੁਨੀਆਂਦਾਰੀ ਆ। ਤੇ ਜਦੋਂ ਤੁਸੀਂ ਗੁਰੂ ਸਾਹਿਬ ਨੂੰ ਛੱਡ ਕੇ ਤੁਸੀਂ ਦੁਨੀਆ ਦੇ ਵਿੱਚੋਂ ਖੁਸ਼ੀਆਂ ਲੱਭਦੇ ਆਂਗੇ ਤੇ ਫਿਰ ਤੁਹਾਡੇ ਤੁਹਾਨੂੰ ਦੁੱਖ ਆਉਣੇ ਜਿਹੜੇ ਸੁਭਾਵਿਕ ਆ। ਤੇ ਮੈਂ ਦੋ ਹਜ਼ਾਰ ਪੱਚੀ 'ਚੋਂ ਇਹੀ ਸਿੱਖਿਆ ਕਿ ਜੋ ਵੀ ਸੀ ਬਹੁਤ ਚੰਗਾ ਸੀ, ਗੁਰੂ ਸਾਹਿਬ ਦੇ ਭਾਣੇ ਦੇ ਵਿੱਚ ਸੀਗਾ। ਤੇ ਮੈਂ ਦੋ ਹਜ਼ਾਰ ਛੱਬੀ ਸਟਾਰਟ ਹੋਇਆ ਤੇ ਮੈਂ ਬਹੁਤ ਆਪਣੇ ਆਪ ਨੂੰ ਸਟਰੋਂਗ ਕੀਤਾ ਆ ਤੇ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਤੇ ਮੈਂ ਗੁਰੂ ਸਾਹਿਬ ਦਾ ਜਿਹੜਾ ਭਾਣਾ ਆ ਉਹਨੂੰ ਮੰਨ ਕੇ ਗੁਰੂ ਸ- ਮੈਂ ਹੁਣ ਮਤਲਬ ਮੈਂ ਇਹੀ ਦੋ ਹਜ਼ਾਰ ਪੱਚੀ ਛੱਬੀ ਦਾ ਜਿਹੜਾ ਏਮ ਲੈ ਕੇ ਚੱਲ ਚੱਲ ਰਹੀ ਹਾਂ ਕਿ ਜੋ ਵੀ ਹੋਊਗਾ ਗੁਰੂ ਸਾਹਿਬ ਦੇ ਭਾਣੇ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰੂੰਗੀ। ਗੁਰੂ ਸਾਹਿਬ ਨੂੰ ਆਪਣਾ ਜਿਹੜਾ ਗੁਰੂ ਸਾਹਿਬ ਨੂੰ ਆਪਣਾ ਜਿਹੜਾ ਸਾਥੀ ਆ, ਗੁਰੂ ਸਾਹਿਬ ਦਾ ਜਿਹੜਾ ਸਾਥ ਆ ਉਹ ਮੰਨਣ ਦੀ ਤੇ ਉਹਦੇ ਹਿਸਾਬ ਨਾਲ ਜ਼ਿੰਦਗੀ ਜਿਉਣ ਦੀ ਜੇ ਕੋਸ਼ਿਸ਼ ਕਰੂੰਗੀ ਤਾਂ ਹੀ ਇਹ ਸਾਲ ਆ ਜਿਹੜਾ ਇਹ ਵਧੀਆ ਹੋਊਗਾ। ਤੇ ਬਾਕੀ ਆਪਾਂ ਆਪਾਂ ਤੇ ਨਿਮਾਣੇ ਜਿਹੇ ਜਿਹੜੇ ਗੁਰੂ ਸਾਹਿਬ ਦੇ ਬੱਚੇ ਆ, ਸਿੱਖ ਆ, ਆਪਾਂ ਤੇ ਗੁਰੂ ਸਾਹਿਬ ਤੋਂ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਕਿ ਜਿਹੜਾ ਇਹ ਵਾਲਾ ਸਾਲ ਆ ਉਹ ਸਾਰਿਆਂ ਲਈ ਵਧੀਆ ਹੋਵੇ, ਵਧੀਆ ਜ਼ਿੰਦਗੀ ਲੈ ਕੇ ਆਵੇ, ਸਭ ਨਾਲ ਵਧੀਆ ਹੀ ਹੋਵੇ। ਤੇ ਬੰਦਾ ਚਾਹੁੰਦਾ ਬਹੁਤ ਕੁਛ ਹੁੰਦਾ ਆ, ਸੋਚਦਾ ਬਹੁਤ ਕੁਛ ਹੁੰਦਾ ਆ, ਪਰ ਹੋਣਾ ਉਹੀ ਆ ਜੋ ਗੁਰੂ ਸਾਹਿਬ ਨੂੰ ਮਨਜ਼ੂਰ ਹੁੰਦਾ ਆ। ਤੇ ਕੋਸ਼ਿਸ਼ ਇਹ ਕਰੀਏ ਕਿ ਵੱਧ ਤੋਂ ਵੱਧ ਬਾਣੀ ਪੜ੍ਹੀਏ। ਤੇ ਆਉਣ ਵਾਲਾ ਜਿਹੜਾ ਟਾਈਮ ਆ ਉਹ ਹੋਰ ਵੀ ਜ਼ਿਆਦਾ ਹਾਰਡ ਹੋ ਸਕਦਾ ਆ, ਕਿਉਂਕਿ ਕਲਯੁੱਗ ਆਪਣੇ ਸਿਖਰਾਂ ਤੇ ਆ। ਤੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਬਾਣੀ ਪੜ੍ਹਦਿਆਂ ਹੀ ਆਪਾਂ ਆਪਣੇ ਜੀਵਨ ਨੂੰ ਸਵਾਰ ਸਕਦੇ ਹਾਂ ਤੇ ਜਿਹੜਾ ਸਾਡਾ ਜੀਵਨ ਆ ਉਹ ਸੋਹਣਾ ਨਿਭ ਸਕਦਾ ਆ। ਤੇ ਅੱਜ ਫੇਰ ਸਾਡੇ ਨਾਲ ਬੱਚੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹੈਗੇ ਤੇ ਅੱਜ ਪੂਰੇ ਤਰਬਰ ਤਿਆਰ ਨੇ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਅਸੀਂ ਸ਼ਹੀਦ ਭਾਈ ਸਤਵੰਤ ਸਿੰਘ ਜੀ ਦੀ ਬਰਸੀ ਤੇ ਜਾ ਕੇ ਆਏ ਹੈਗੇ ਤੇ ਗੁਰੂ ਸਾਹਿਬ ਨੇ ਇਹ ਵੀ ਦੋ ਹਜ਼ਾਰ ਛੱਬੀ ਦੇ ਵਿੱਚ ਸਾਡੇ ਤੇ ਕਿਰਪਾ ਕੀਤੀ, ਸਾਨੂੰ ਸੰਗਤ ਕਰਨ ਦਾ ਜਿਹੜਾ ਸੁਭਾਗ ਪ੍ਰਾਪਤ ਹੋਇਆ। ਤੇ ਸ਼ਹੀਦ ਦੇ ਪਰਿਵਾਰ ਨੂੰ ਮਿਲਣ ਦਾ ਜਿਹੜਾ ਸਮਾਂ ਸੀ ਉਹ ਮਿਲਿਆ ਤੇ ਬਹੁਤ ਜ਼ਿਆਦਾ ਆਨੰਦ ਵਾਲਾ ਅੱਜ ਵੀ ਸਾਡਾ ਦਿਨ ਸੀਗਾ। ਤੇ ਆਪਾਂ ਬਾਕੀ ਬੱਚਿਆਂ ਨੂੰ ਪੁੱਛਦੇ ਆਂਗੇ, ਤੁਹਾਡਾ ਕਿਵੇਂ ਰਿਹਾ ਦੋ ਹਜ਼ਾਰ ਛੱਬੀ ਤੇ ਦੋ ਹਜ਼ਾਰ ਪੱਚੀ, ਦੋ ਹਜ਼ਾਰ ਪੱਚੀ ਕਿੱਦਾਂ ਦਾ ਰਿਹਾ ਤੇ ਦੋ ਹਜ਼ਾਰ ਛੱਬੀ ਲਈ ਤੁਹਾਡੀ ਕੀ ਪਲੈਨਿੰਗ ਆ? ਤੇ ਫਤਿਹ ਸਿੰਘ, ਪਹਿਲਾਂ ਤੁਸੀਂ ਦੱਸੋ।
ਮੇਰਾ ਮੇਰਾ ਤੇ ਦੋ ਹਜ਼ਾਰ ਛੱਬੀ ਬੜਾ ਕੰਮ ਵਾਲਾ ਰਿਹਾ, ਬੜਾ ਕੰਮ ਕੀਤਾ।
ਦੋ ਹਜ਼ਾਰ ਪੱਚੀ।
ਟੈਸਟ ਦੋ ਹਜ਼ਾਰ ਪੱਚੀ ਬੜਾ ਕੰਮ ਵਾਲਾ ਰਿਹਾ, ਬੜਾ ਕੰਮ ਕੀਤਾ, ਟੀਚਰਾਂ ਨੇ ਵੀ ਬੜਾ ਕੰਮ ਕਰਾਇਆ ਤੇ
ਜੇ ਤੇਰੀ ਮੈਡਮ ਨੇ ਵੀਡੀਓ ਦੇਖ ਲਈ, ਤੇਰੇ ਲਈ ਔਖਾ ਹੋ ਜਾਣਾ।
ਕੋਈ ਨਹੀਂ, ਮੈਂ ਮੈਂ ਚ ਵੀਡੀਓ ਦੇਖਣ ਦੇ, ਸੌਰੀ, ਪਰ ਤੁਸੀਂ ਬੜਾ ਕੰਮ ਕਰਾਇਆ ਵਾ। ਮੈਂ ਸਾਡੇ ਹੱਥ ਸੁੱਜ ਜਾਂਦੇ ਸੀ ਲਿਖ ਲਿਖ ਕੇ, ਪਰ ਅੱਧੇ ਹੱਥ ਡਰਾਇੰਗ ਨਾਲ ਸੁੱਜਦੇ ਸੀ।
ਤੇ ਦੋ ਹਜ਼ਾਰ ਪੱਚੀ ਦੀ ਬੈਸਟ ਗੱਲ ਕੀ ਸੀਗੀ? ਚਾਲੀ ਦਿਨ ਹਜ਼ੂਰ ਸਾਹਿਬ ਵੀ
ਓਹ ਹੋ।
ਆਨੰਦ ਮਾਣਿਆ।
ਹਾਂ, ਡੇਢ ਕੁ ਮਹੀਨਾ।
ਤੇ ਅਸੀਂ ਮਤਲਬ ਅਸੀਂ ਉਹੀ ਗੱਲਾਂ ਕਰ ਰਹੇ ਸੀਗੇ ਕਿ ਛੇਤੀ ਹਜ਼ੂਰ ਸਾਹਿਬ ਵੀ ਜਾਣ ਦਾ ਜਿਹੜਾ ਟਾਈਮ ਆ, ਸੁਭਾਗ ਆ, ਉਹ ਪ੍ਰਾਪਤ ਹੋਵੇ, ਕਿਉਂਕਿ ਅਸੀਂ ਉੱਥੇ ਬਹੁਤ ਜ਼ਿਆਦਾ ਵੀ ਅਸੀਂ ਖੁਸ਼ ਹੁੰਦੇ ਹਾਂ, ਬਹੁਤ ਜ਼ਿਆਦਾ ਆਨੰਦ ਆਉਂਦਾ, ਸਕੂਨ ਆਉਂਦਾ। ਤਾਂ ਫਤਿਹ ਸਿੰਘ ਹੋਣੀ ਅਸੀਂ ਵੀਡੀਓ ਦੇਖ ਰਹੇ ਸੀਗੇ ਕੱਲ੍ਹ ਤੇ ਸਾਨੂੰ ਫੀਲ ਹੋ ਰਿਹਾ ਸੀਗਾ ਵੀ ਕਾਸ਼ ਅਸੀਂ ਵੀ ਉੱਥੇ ਹੁੰਦੇ।
ਹਮ, ਮੇਰਾ ਤੇ- ਮੈਨੂੰ ਤੁਹਾਡਾ ਨਹੀਂ ਪਤਾ, ਪਰ ਮੇਰਾ ਤੇ ਲੋਕੀ ਜਿਹੜੇ ਹੁੰਦੇ ਨਾ ਆਪਣੇ ਯਾਰਾਂ ਨੂੰ ਪਤਾ ਕਦੋਂ ਮਿਲਦੇ ਆ?
ਹੂੰ।
ਜਦੋਂ ਮਤਲਬ ਕਿ ਉਹ ਸਾਰੇ ਫ੍ਰੀ ਹੋਣ, ਤੇ ਮੈਂ ਤੇ ਉੱਦਾਂ ਵੀ ਫ੍ਰੀ ਰਹਿੰਦਾ ਵਾਂ, ਤੇ ਲੋਕੀ ਮਿਲਦੇ ਆ ਜਦੋਂ ਦੁਪਹਿਰ ਹੋਏ, ਸ਼ਾਮ ਹੋਏ ਤੇ ਉਹ ਖੇਡ ਸਕਣ। ਮੈਂ ਰਾਤੀ ਬਾਰਾਂ ਬਾਰਾਂ ਵਜੇ ਉੱਠ ਕੇ ਉਹਨਾਂ ਨੂੰ ਮਿਲਦਾ ਹੁੰਦਾ। ਮੈਂ ਪਤਾ ਕੀ ਕਰਨਾ, ਮੈਂ ਸੌਣਾ ਨਹੀਂ ਹੁੰਦਾ, ਮੈਂ ਉੱਥੇ ਪਹਿਰੇਦਾਰੀ ਤੇ ਸਿੰਘ ਹੁੰਦੇ ਲੰਗਰ ਸਾਹਿਬ, ਤੇ ਮੈਂ ਉਹਨਾਂ ਨਾਲ ਰਹਿਣਾ ਹੁੰਦਾ ਤੇ ਬੜਾ ਆਨੰਦ ਦਾ। ਕਦੀ ਗੋਦਾਵਰੀ ਚਲ ਜੀਦਾ, ਕਦੀ ਤਖਤ ਸਾਹਿਬ ਚਲ ਜੀਦਾ, ਏਦਾਂ ਘੁੰਮਦੇ ਫਿਰਦੇ ਰਹਿੰਦੇ ਆ। ਬਾਰਾਂ ਵਜੇ ਹੋ ਗਏ, ਨਿਤਨੇਮ ਕਰ ਲਿਆ ਤੇ ਬਸ ਫਿਰ ਘੁੰਮਦੇ ਫਿਰਦੇ ਰਹੋ। ਤੇ ਜਦੋਂ ਮਤਲਬ ਕਿ ਅਕਾਲ ਤਖਤ ਸਾਹਿਬ ਪ੍ਰਕਾਸ਼ ਹੋ ਗਿਆ, ਨਗਾਰਾ ਖੜਕ ਗਿਆ।
ਅਕਾਲ ਤਖਤ ਸਾਹਿਬ ਨਹੀਂ, ਸੱਚਖੰਡ।
ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਤਖਤ ਸਾਹਿਬ ਨਗਾਰਾ ਖੜਕ ਗਿਆ, ਉਦੋਂ ਫਿਰ ਨਾ ਜਦੋਂ ਮੈਂ ਸਾਰੇ ਕੰਮ ਉੱਥੇ ਸੇਵਾ ਕਰਕੇ ਨੀ- ਮਤਲਬ ਕਿ ਸ਼ਰਦਾਈ ਛਕ ਕੇ, ਤੇ ਮੇਰਾ ਇੱਕ ਯਾਰ ਆ ਉੱਥੇ, ਮੈਂ ਰੋਜ਼ ਉਹਦੇ ਨਾਲ ਸਵੇਰੇ ਲੰਗਰ ਸਾਹਿਬ ਆ ਜਾਣਾ। ਤੇ ਜਿ- ਜਿਹੜੀਆਂ ਸੰਗਤਾਂ ਗਈਆਂ ਵਾ ਉਹਨਾਂ ਨੂੰ ਜੇ ਪਤਾ ਹੋਵੇ ਤੇ ਲੰਗਰ ਸਾਹਿਬ ਤੋਂ ਜੇ ਥੋੜ੍ਹੀ ਜਿਹੀ ਗੋਦਾਵਰੀ ਵੱਲ ਜਾਓਗੇ ਨਾ, ਉੱਧਰ ਲੈਫਟ ਸਾਈਡ ਤੇ ਢਾਬੇ ਆਉਂਦੇ ਆ। ਮੈਂ ਰੋਜ਼ ਉੱਥੇ ਜਾਣਾ, ਕਦੀ ਮੈਗੀ, ਕਦੀ ਨੂਡਲ, ਕਦੀ ਪਰੌਂਠੇ।
ਵਾਹਿਗੁਰੂ।
ਮੇਰਾ ਬੜਾ ਉੱਥੇ ਮਨ ਲੱਗਦਾ।
ਤੇ ਦੋ ਹਜ਼ਾਰ ਛੱਬੀ ਨੂੰ ਲੈ ਕੇ ਕੀ ਪਲਾਨ ਆ, ਕੀ ਕੁਛ ਨਵਾਂ ਕਰਨਾ ਚਾਹੁੰਦੇ ਹੋ?
ਛੁੱਟੀਆਂ ਪਹਿਲਾਂ ਦੇ ਸਕੂਲ ਤੋਂ।
ਬਹੁਤ ਖਤਰਨਾਕ ਪਲਾਨ ਹੁੰਦੇ ਆ ਹਨਾ, ਮਤਲਬ ਵੀ ਅਸੀਂ ਆਪਣੀ ਏਜ ਦੇ ਹਿਸਾਬ ਦੇ ਨਾਲ ਮਤਲਬ ਸਾਡੀਆਂ ਜਿਹੜੀਆਂ ਡਿਜ਼ਾਇਰਸ ਆ ਉਹ ਹੁੰਦੀਆਂ ਨੇ, ਵੀ ਛੋਟੇ ਬੱਚਿਆਂ ਦੀ ਤਾਂ ਲਾਈਫ ਦੇ ਵਿੱਚ ਜਿਹੜੀ ਸਟ੍ਰੈਸ ਆ ਉਹ ਹੁੰਦੀ ਆ ਸਕੂਲ ਦੇ ਕੰਮ ਨੂੰ ਲੈ ਕੇ ਜਾਂ ਟੈਸਟਾਂ ਨੂੰ ਲੈ ਕੇ ਜਾਂ ਪੇਪਰਾਂ ਨੂੰ ਲੈ ਕੇ ਹਨਾ। ਤੇ ਜਦੋਂ ਵੱਡੇ ਹੋ ਜਾਂਦੇ ਆ ਉਦੋਂ ਵੱਖਰੇ ਤਰੀਕੇ ਦੀ ਜਿਹੜੀ ਸੋਚ ਆ ਉਹ ਹੋ ਜਾਂਦੀ ਆ, ਮਤਲਬ ਵੀ ਇੱਕ ਸਟ੍ਰੈਸ ਜਾਂ ਕੁਛ ਨਾ ਕੁਛ ਓਵਰ ਥਿੰਕਿੰਗ ਤੁਹਾਡੇ ਨਾਲ ਨਾਲ ਤੁਹਾਡੇ ਚੱਲਦੀ ਰਹਿੰਦੀ ਹੈਗੀ। ਤੇ ਹੁਣ ਮਤਲਬ ਛੁੱਟੀ ਹੀ ਇੱਕ ਡ੍ਰੀਮ ਹੁੰਦੀ ਹੈਗੀ ਜਦ ਬੱਚੇ ਹੁੰਦੇ ਹੈਗੇ ਵੀ ਸਕੂਲੋਂ ਛੁੱਟੀ ਹੋ ਜਾਵੇ, ਮਤਲਬ ਇਹੀ ਹੁਣ ਇਹਨਾਂ ਦੇ ਦਿਮਾਗ ਦੇ ਵਿੱਚ ਚੱਲ ਰਿਹਾ ਹੋਣਾ ਆ।
ਮੈਂ ਹੁਣ ਆਪਾਂ ਆਏ ਨਾ ਹੁਣ ਸਮਾਗਮ ਤੋਂ ਆਏ ਆ, ਤੇ ਉੱਥੇ ਵੀ ਮੈਂ ਕਿਹਾ ਸਾਡੇ ਕੱਲ੍ਹ ਸਕੂਲ ਲੱਗ ਜਾਣਾ ਨਾ, ਕੋਈ ਮੈਡਮਾਂ ਨੂੰ ਦੱਸਿਓ, ਮੈਮ ਜੇ ਤੁਸੀਂ ਵੇਖਣ ਡੇ ਤੇ ਸੌਰੀ, ਤੇ ਸਾਡੀ ਲੀਵ ਲਾ ਦਿਓ, ਆਪਾਂ ਪੰਦਰਾਂ ਤਰੀਕ ਤੱਕ ਨਹੀਂ ਜੇ ਆਉਣਾ।
<laughs> ਤੇ
ਨਾ ਸਾਡਾ ਹੋਮਵਰਕ ਕੰਪਲੀਟ ਹੈ, ਨਾ ਕਾਪੀਆਂ ਕੰਪਲੀਟ ਜੇ, ਨਾ ਕੁਝ ਕੰਪਲੀਟ ਜੇ। ਆਪਾਂ ਬਸ।
ਵਾਹਿਗੁਰੂ, ਇੰਨੇ ਸੱਚੇ ਬੱਚੇ ਚਾਹੀਦੇ ਆ <laughs> ਜਿਨ੍ਹਾਂ ਨੇ ਸੱਚ ਦੱਸਿਆ। ਤੇ ਦਇਆਮੀਤ ਕੌਰ, ਤੁਹਾਡਾ ਕੁਛ ਡ੍ਰੀਮ ਹੋਵੇ ਦੋ ਹਜ਼ਾਰ ਛੱਬੀ ਨੂੰ ਲੈ ਕੇ ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ ਪੂਰਾ ਕਰਨਾ ਚਾਹੁੰਦੀ ਹੋਵੇ?
ਵੀ ਦੋ ਹਜ਼ਾਰ ਛੱਬੀ ਚ ਪੂਰੀਆਂ ਛੁੱਟੀਆਂ ਹੀ ਛੁੱਟੀਆਂ ਹੋ ਜਾਏ, ਫਿਰ ਤੇ ਐਸ਼ ਹੀ ਆ ਪੂਰੀ।
ਮਤਲਬ ਵੀ ਤੁਸੀਂ ਕਰੋਨਾ ਵਾਲਾ ਟਾਈਮ ਮਿਸ ਕਰ ਰਹੇ ਵੀ ਕਰੋਨਾ ਆ ਜਾਏ।
ਮੈਂ ਤਾਂ ਕਹਿੰਦੀ ਆ, ਮੈਂ ਤਾਂ ਕਹਿੰਦੀ
ਨਾ ਨਾ, ਕਰੋਨਾ ਨਾ ਆਏ, ਆਪਾਂ ਫਰੈਂਡਸ ਨਾਲ ਆਰਾਮ ਨਾਲ ਰਹੀਏ, ਹਜ਼ੂਰ ਸਾਹਿਬ ਜਾਈਏ, ਪਰ ਸਕੂਲ ਨਾ ਤੰਗ ਕਰੇ।
<laughs>
ਉੱਦਾਂ ਇਹ ਸਕੂਲ ਵਾਲੇ ਯਾਰ ਮਿਲਦੇ ਰਹਿਣ।
ਅਸੀਂ ਕਹਿੰਦੇ ਵਾ ਵੀ ਨਾ ਸਾਡਾ ਸਕੂਲ ਨਾ ਦਸ ਮਹੀਨੇ ਵਾਸਤੇ ਬੰਦ ਹੋ ਜਾਏ, ਫਿਰ ਤੇ ਐਸ਼ ਹੀ ਐਸ਼ ਹੋ ਗਈ।
ਇੱਕ ਸਾਲ ਲਈ ਤੁਸੀਂ ਸਟੱਡੀ ਸਕਿਪ ਕਰ ਦੋ ਨਾ, ਕਹੋ ਕਿ ਅਗਲੇ ਸਾਲ ਪੜ੍ਹਾਈ ਕਰਾਂਗੇ, ਇੱਕ ਸਾਲ ਕਲਾਸ ਪਿੱਛੇ ਰਹਿ ਜਾਓਗੇ ਫਿਰ ਨਾਲੇ ਨਾਲ ਦੇ ਸਟੂਡੈਂਟਸ ਤੋਂ।
ਮੇਰੀ ਇੱਕ ਫਰੈਂਡ ਵਾ, ਉਹ ਨਾ ਤੀ- ਇਕੱਤੀ ਨੂੰ ਸੁੱਤੀ ਸੀ, ਇਕੱਤੀ ਇਕੱਤੀ ਤਰੀਕ ਨੂੰ ਹੈ, ਇਕੱਤੀ ਦਸੰਬਰ ਨੂੰ। ਉਹ ਕਹਿੰਦੀ ਹੁਣ ਮੈਂ ਸੋ ਜਾਣਾ, ਮੈਂ ਸਿੱਧਾ ਅਗਲੇ ਸਾਲ ਜਾ ਕੇ ਉੱਠਣਾ।
<laughs> ਤੇ ਉਹ ਇਹੀ ਨਿੱਕੀਆਂ ਨਿੱਕੀਆਂ ਜਿਹੀਆਂ ਖੁਸ਼ੀਆਂ ਹੁੰਦੀਆਂ ਨੇ ਜਿਹੜੀਆਂ ਬੰਦਾ ਮਤਲਬ ਵੀ ਸੋਚਦਾ ਆ, ਜਿਹੜੀਆਂ ਵੀ ਉਮੀਦ ਕਰਦਾ ਹੁੰਦਾ ਆ। ਹੁਣ ਇਹਨਾਂ ਲਈ ਇਹੀ ਖੁਸ਼ੀ ਆ ਵੀ ਸਕੂਲੋਂ ਛੁੱਟੀ ਹੋ ਜਾਵੇ ਤੇ ਅਸੀਂ ਖੁਸ਼ ਹਾਂ। ਜੇ ਸਕੂਲ ਜਾਣਾ ਪਿਆ ਤਾਂ ਇਹਨਾਂ ਲਈ ਔਖਾ ਹੋਊਗਾ। ਹੁਣ ਜੇ ਕੱਲ੍ਹ ਨੂੰ ਇਹਨਾਂ ਨੂੰ ਸਕੂਲ ਜਾਣਾ ਪਿਆ ਤੇ ਇਹਨਾਂ ਲਈ ਉਹ ਸਭ ਤੋਂ ਜ਼ਿਆਦਾ ਸਟ੍ਰੈਸਫੁਲ ਡੇ ਹੋਊਗਾ।
ਪਰ ਮੈਂ ਮੰਮਾ ਨੂੰ ਕਹਿ ਕੇ ਛੁੱਟੀ ਕਰਵਾਤੀ।
ਪਤਾ ਕਿਉਂ? ਪਤਾ ਕਿਉਂ? ਨਾ ਮੇਰਾ ਹੋਮਵਰਕ ਕੰਪਲੀਟ ਜੇ, ਨਾ ਕਾਪੀਆਂ ਕੰਪਲੀਟ, ਸਾਰੇ ਸਬਜੈਕਟਾਂ ਦਾ ਕੰਮ ਕੰਪਲੀਟ ਹੋ ਗਿਆ। ਮੇਰੇ ਇੱਕ ਇੱਕ ਦੋ ਸਬਜੈਕਟ ਦਾ ਜਿਹਨਾਂ ਦੀ ਮੈਂ ਕਾਪੀ ਵੀ ਨੀ ਬਣਾਈ।
ਫੇਰ ਤੇ ਇਹਨਾਂ ਨੂੰ
ਸ਼ਾਰਦਾ ਮੈਮ ਬਾਰੇ ਵੀ ਕੁਛ ਕਹਿ।
ਫੇਰ ਤੇ ਇਹਨਾਂ ਨੂੰ ਕੱਲ੍ਹ ਪੱਕਾ ਸਕੂਲ ਭੇਜਣਾ ਵਾ ਕਿ ਇਹਨਾਂ ਨੂੰ ਪਤਾ ਲੱਗੇ ਕਿ ਬਣਦੀ ਕੀ ਆ ਇਹਨਾਂ ਨਾਲ।
ਨਹੀਂ। ਨਾ ਨਾ, ਸਾਡੇ ਨਾ ਸਕੂਲ 'ਚ ਇੱਕ ਮੈਮ ਆ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ। ਵੈਸੇ ਤੇ ਬੜੇ ਵਧੀਆ ਮੈਮ ਆ, ਪਰ ਜਦੋਂ ਕੰਮ ਦੀ ਗੱਲ ਆ ਜੇ ਤੇ
ਬਹੁਤ ਕੁੱਟ ਪੈਂਦੀ।
ਕੁੱਟ ਨਹੀਂ ਪੈਂਦੀ, ਦੋ ਚਾਰ ਇੱਥੇ, ਧਮਕੀ ਪ੍ਰਿੰਸੀਪਲ ਕੋ ਤੇ ਕਲਾਸ ਦੇ ਬਾਹਰ।
ਹੂੰ।
ਸਾਡਾ ਪਤਾ ਕੀ ਆ, ਸਾਡਾ ਜਿਹੜਾ ਰੂਮ ਆ ਨਾ, ਕਲਾਸ ਰੂਮ, ਉਹ ਇਸ ਤਰ੍ਹਾਂ ਤੇ ਉਹਦੇ ਨਾਲ ਹੀ ਕੋਆਰਡੀਨੇਟਰ ਰੂਮ ਆ, ਜਿੱਥੇ ਸਾਡੀ ਸਭ ਤੋਂ ਸਕੂਲ ਦੇ ਸਭ ਤੋਂ ਜ਼ਿਆਦਾ ਖਤਰਨਾਕ ਮੈਮ।
ਹੂੰ।
ਮੈਨੂੰ ਇੰਨਾ ਡਰ ਲੱਗਦਾ ਹੁੰਦਾ। ਵੈਸੇ ਤੇ ਉੱਦਾਂ ਮੈਂ ਡਰਦਾ ਕਿਸੇ ਤੋਂ ਨਹੀਂ, ਪਰ ਹੋਰ ਦੇ ਮਾਮਲੇ ਥੋੜ੍ਹਾ ਜਿਹਾ ਡਰ ਲੱਗਦਾ ਵਾ।
ਜੇ ਹਾਈ ਗੱਲ ਹੈ ਤਾਂ ਤੇਰੇ ਪਾਪਾ ਨੂੰ ਦੱਸ ਦੇ ਕਿ ਇਹ ਕਹਿੰਦਾ ਡਰਦਾ ਨਹੀਂ ਮੈਂ ਕਿਸੇ ਦਾ।
ਉਹ ਨਹੀਂ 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 ਇਹ ਪਾਪਾ ਦੇ ਪਾਪਾ ਹੁੰਦੇ ਆ।
ਹਾਂ, ਡਰਦਾ ਤੇ ਹੈਗਾ ਹੀ ਆ ਨਾ।
ਦੀਦੀ ਨੇ ਸਾਨੂੰ ਨਾ ਚੂਰੀ ਦੀਆਂ ਪਿੰਨੀਆਂ ਬਣਾ ਕੇ ਖਵਾਈਆਂ।
ਇੱਕ ਰੱਬ ਤੋਂ ਬਿਨਾ, ਰੱਬ ਤੋਂ ਬਿਨਾ ਹੋਰ ਨਹੀਂ ਡਰਦਾ ਮੈਂ ਕਿਸੇ ਤੋਂ, ਰੱਬ ਤੋਂ ਬਿਨਾ।
ਮੈਂ ਰੱਬ ਤੋਂ, ਪਾਪਾ ਤੋਂ ਤੇ।
ਤੇ ਵੈਸੇ ਤਾਂ ਆਪਾਂ ਬਹੁਤੀਆਂ ਗੱਲਾਂ ਬਾਤਾਂ ਕਰਨੀਆਂ ਨਹੀਂ ਸੀਗੀਆਂ ਅੱਜ, ਤੇ ਆਪਾਂ ਸਿਰਫ ਤੁਹਾਨੂੰ ਨਵੇਂ ਸਾਲ ਤੇ ਵਧਾਈਆਂ ਦੇਣੀਆਂ ਸੀਗੀਆਂ, ਤੇ ਉਹ ਸਾਡੀਆਂ ਲੇਟ ਹੋ ਗਈਆਂ, ਕੁਛ ਨਾ ਕੁਛ ਰੀਜ਼ਨ ਸੀਗੇ ਬਸ, ਕਿਉਂਕਿ ਸਰਦੀਆਂ ਕਰਕੇ ਇੱਦਾਂ ਜਿਹੇ ਦੇ ਦਿਨ ਹੁੰਦੇ ਆ, ਉਹ ਪਤਾ ਹੀ ਨਹੀਂ ਲੱਗਦਾ ਕਦੋਂ ਦਿਨ ਲੰਘ ਜਾਂਦਾ ਆ। ਤੇ ਵੈਸੇ ਜਿਹੜਾ ਸਾਡਾ ਜਿਹੜਾ ਨਵਾਂ ਸਾਲ ਹੈਗਾ ਉਹ ਚੇਤ ਮਹੀਨੇ 'ਚ ਹੁੰਦਾ ਆ।
ਚੇਤ ਮਹੀਨਾ ਚੜ੍ਹਦਾ ਹੈ, ਕਣਕੀ ਸੋਨਾ ਵਰਦਾ ਹੈ, ਵਿਸਾਖੀ ਵਿਸਾਖੀ ਨਹਾਉਂਦੇ ਆ।
ਤੇ ਆਪਾਂ ਉਮੀਦ ਕਰਦੇ ਹਾਂ ਤੁਹਾਡੇ ਲਈ ਜਿਹੜਾ ਨਵਾਂ ਸਾਲ ਆ ਖੁਸ਼ੀਆਂ ਭਰਿਆ ਆਵੇ, ਤੇ ਆਪਾਂ ਤੁਹਾਨੂੰ ਜਲਦ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਤੇ
ਰੁਕ ਜਾ, ਰੁਕ ਜਾ, ਇੱਕ ਵਾਰੀ ਤੁਹਾਨੂੰ ਪਤਾ ਇਹ ਨਵਾਂ ਸਾਲ ਨਾ, ਨਵੇਂ ਸਾਲ ਦੀਆਂ ਵਧਾਈਆਂ ਆਪਾਂ ਤੁਹਾਨੂੰ ਦੇਣੀਆਂ ਸੀ, ਪਰ ਨਾ ਉਹ ਸਾਡੇ ਮੂੰਹੋਂ ਆਉਣ 'ਚ ਨਾ ਉਹਨਾਂ ਦੀ ਥੋੜ੍ਹੀ ਗੱਡੀ ਲੇਟ ਹੋ ਗਈ, ਗੱਡੀ ਖਰਾਬ ਹੋ ਗਈ ਉਹਨਾਂ ਦੀ, ਤੇ ਮਕੈਨਿਕ ਨਾ ਕੋਈ ਲੱਭੇ, ਤੇ ਫੇਰ ਨਾ ਉਹਨਾਂ ਨੇ ਫੋਨ ਕਰਕੇ ਨਾ ਲੁਧਿਆਣੇ ਤੋਂ ਮਕੈਨਿਕ ਮੰਗਾਇਆ, ਤੇ ਫੇਰ ਕੇ ਫੇਰ ਕਿਤੇ ਅੱਜ ਉਹਨਾਂ ਦੀ ਗੱਡੀ ਠੀਕ ਹੋਈ ਤੇ ਅੱਜ ਵਧਾਈਆਂ ਆਈਆਂ ਵਾ।
ਹਾਂਜੀ, ਤੇ ਜਲਦ ਮਿਲਾਂਗੇ ਆਪਾਂ,
ਛੇ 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 ਮਹੀਨੇ ਵਾਲੇ ਵੀ ਪੈਸੇ ਦੇ।
ਤੇ ਜਲਦੀ ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਵਿੱਚ, ਤੇ ਚੇਤ ਮਹੀਨੇ ਵਾਲੀ ਪੋਇਮ ਚੇਤ ਮਹੀਨੇ ਦੀ ਸ਼ੁਰੂਆਤ ਤੇ ਸੁਣਾਵਾਂਗੇ। ਤੇ ਆਪਾਂ ਹਜੇ ਨਹੀਂ ਚੜ ਰਿਹਾ, ਹਾਲੇ ਤੇ ਬੜਾ ਟਾਈਮ ਪਿਆ ਵਾ।
ਛੇ ਮਹੀਨਾ ਚੜ੍ਹਦਾ ਹੈ।
ਠੀਕ ਹੈ, ਮਾਰਚ।
ਤੇ ਆਪਾਂ ਫਿਰ ਮਿਲਦੇ ਆਂਗੇ। ਵਾਹਿਗੁਰੂ ਜੀ ਕਾ ਖਾਲਸਾ,
ਹਾਂ,
ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕੀ
ਵਾਹਿਗੁਰੂ
ਜੀ ਕੀ ਫਤਿਹ।
ਫਤਿਹ।
ਫਤਿਹ।